ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਮੌਜੂਦ ਹਾਂ ਪੀਡੀਐਫ ਦੇ ਜਗਰਾਉਂ ਮੇਲੇ ਦੇ ਵਿੱਚ ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਜਿਹੜੀ ਗਾਂ ਆ, ਇਸ ਨੇ ਪਹਿਲਾ ਨੰਬਰ ਪ੍ਰਾਪਤ ਕੀਤਾ। ਬਾਕੀ ਜਾਣਕਾਰੀ ਸਾਡੇ ਨਾਲ ਬਾਈ ਹੋਣੀ ਆ, ਇਹਨਾਂ ਤੋਂ ਲੈਂਦੇ ਹਾਂ ਕਿ ਇਹ ਕਿੱਥੋਂ ਆਏ ਹੋਏ ਨੇ ਤੇ ਇਸ ਗਾਂ ਨੇ ਕਿਹੜੀ ਕੁਆਲਿਟੀ ਦੇ ਵਿੱਚ ਪਹਿਲਾ ਨੰਬਰ ਪ੍ਰਾਪਤ ਕੀਤਾ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਜੀ?
ਪਿੰਡ ਜਾਣੇ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ।
ਅੱਛਾ ਜੀ, ਅੱਛਾ ਜੀ, ਇਹਦੇ ਬਾਰੇ ਦੱਸਿਓ ਜੀ, ਕਿਹੜੇ ਮੁਕਾਬਲੇ ਵਿੱਚੋਂ ਇਹ ਪਹਿਲੇ ਨੰਬਰ ਤੇ ਪ੍ਰਾਪਤ ਕੀਤਾ ਸੀ ਦੋ ਹਜ਼ਾਰ ਪੱਚੀ ਦਾ?
ਇਹ ਵੀਰੇ ਕੱਲ੍ਹ ਸੀਗਾ ਵੀਰੇ ਚਾਰ ਦੰਦ ਮੁਕਾਬਲਾ ਬਵੰਜਾ ਗਾਵਾਂ ਦਾ।
ਅੱਛਾ ਜੀ,
ਬਵੰਜਾ 'ਚੋਂ ਇਹ ਪਹਿਲੇ ਤੇ ਆਈ ਆ, ਚਾਰ ਦੰਦ ਬਰੀਡ ਐਂਡ ਬਿਊਟੀ 'ਚ।
ਅੱਛਾ ਜੀ,
ਖੁਦ ਇਹ ਦੋ ਦੰਦ ਆ, ਪਰ ਇਹਨੇ ਚਾਰ ਦੰਦ ਮੁਕਾਬਲਾ ਲੜਿਆ।
ਅੱਛਾ ਜੀ। ਤੁਹਾਡਾ ਇਹ ਪਸ਼ੂ ਪਹਿਲੇ ਐਤਕੀ ਆਇਆ ਤੇ ਅੱਗੇ ਵੀ ਤੁਸੀਂ ਨਾਮਜ਼ਦ ਰਹਿੰਦੇ ਹੋ?
ਨਹੀਂ ਵੀਰੇ, ਆਪਾਂ ਪਸ਼ੂ ਪਹਿਲੀ ਵਾਰੀ ਲੈ ਕੇ ਆਏ ਪੀਡੀਐਫ ਦੇ ਮੇਲੇ ਤੇ।
ਤੇ ਬਾਕੀ ਫਾਰਮ ਆ ਤੁਹਾਡਾ ਜੀ?
ਹਾਂਜੀ ਬਾਈ, ਆਪਣਾ ਫਾਰਮ ਆ।
ਕਿੰਨੇ ਕੁ ਡੰਗਰ ਆ ਜੀ?
ਆਪਣੇ ਕੋਲ ਪੈਂਤੀ ਜਾਨਵਰ ਆ ਵੀਰੇ।
ਤੇ ਚੰਗਾ ਮੁਨਾਫਾ ਇਸ ਕੰਮ ਦੇ ਵਿੱਚ ਜੀ?
ਹਾਂਜੀ ਬਾਈ, ਵਧੀਆ, ਜੇ ਮਨ ਮਨ ਲਾ ਕੇ ਕਰਨ ਵਾਲਾ ਕੰਮ ਆ।
ਅੱਛਾ ਜੀ, ਕਿਉਂਕਿ ਅੱਜ ਆਪਾਂ ਵੇਖ ਰਹੇ ਹਾਂ ਨਾ, ਬਹੁਤੇ ਲੋਕ ਪਸ਼ੂਆਂ ਦਾ ਧੰਦਾ ਜਿਹੜਾ ਛੱਡ ਰਹੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਜੀ?
ਬਈ ਵੱਖੋ ਵੱਖਰੀ ਸੋਚ ਆ ਕਿਸੇ ਦੀ। ਹੁਣ ਜੇ ਆਪਾਂ ਮਿਹਨਤ ਕਰਾਂਗੇ, ਕੋਈ ਵੀ ਕੰਮ ਲਾ ਲਓ, ਨਿੱਕੇ ਤੋਂ ਨਿੱਕਾ ਕੰਮ ਲਾ ਲਓ, ਗੰਨੇ ਦੀ ਰੇਹੜੀ ਵਾਲਾ ਕੰਮ ਕੰਮ ਕਰ ਲਓ, ਆਪਾਂ ਨੂੰ ਉਹ 'ਚ ਵੀ ਪ੍ਰੋਫਿਟ ਹੀ ਹੋਊਗਾ।
ਹਾਂਜੀ ਹਾਂਜੀ। ਅੱਛਾ ਜੀ,
ਜੇ ਆਪਾਂ ਮਿਹਨਤ ਲਾਏ ਕਰਾਂਗੇ, ਕੋਈ ਵੀ ਕੰਮ ਜੇ ਮਿਹਨਤ ਲਾਏ ਕਰਾਂਗੇ, ਪ੍ਰੋਫਿਟ ਇੱਕ ਦਿਨ ਆਊਗਾ ਹੀ।
ਦੁੱਧ ਦਾ ਰੇਟ ਕਿੰਨਾ ਕੁ ਮਿਲ ਜਾਂਦਾ ਤੁਹਾਡੇ ਏਰੀਏ 'ਚ?
ਦੁੱਧ ਆਪਣਾ ਵੀਰੇ ਚਾਲੀ ਰੁਪਏ ਤੋਂ ਬਿਆਲੀ ਰੁਪਏ ਤੱਕ ਜਾਂਦਾ ਨੈਸਲੇ।
ਅੱਛਾ ਜੀ, ਠੀਕ ਆ। ਤੇ ਇਹ ਇੱਥੇ ਇਸ ਕੰਪੀਟੀਸ਼ਨ ਪੀਡੀਐਫ 'ਚ ਪਹਿਲੀ ਵਾਰ ਆਏ ਤੇ ਅੱਗੇ ਵੀ ਆਉਂਦੇ?
ਪਹਿਲੀ ਵਾਰੀ ਆਏ ਸੀ ਵੀਰੇ।
ਅੱਛਾ ਜੀ, ਠੀਕ ਆ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਵੀਰੇ।
ਠੀਕ ਹੈ ਜੀ, ਧੰਨਵਾਦ ਜੀ। ਇਹ ਕਿਹੜੇ ਸੀਮਨ ਦੀ ਆ ਵੀ, ਇਹਦੀ ਮਾਤਾ ਕਿਹੜੀ ਹੈ?
ਇਹ ਆਪ ਵੀਰੇ ਐਵਰੈਸਟ ਦੀ ਆ, ਏ ਬੀ ਐਸ।
ਅੱਛਾ ਜੀ, ਅੱਛਾ ਜੀ,
ਅਤੇ ਜਿਹੜੀ ਇਹਦੀ ਮਾਂ ਸੀਗੀ ਉਹ ਏ ਡੀ ਐਸ ਸੀਮਨ, ਪਹਿਲਾਂ ਏ ਡੀ ਐਸ ਕੰਪਨੀ ਹੁੰਦੀ ਸੀ ਪਹਿਲਾਂ, ਉਹਦੇ ਪ੍ਰਾਈਮਾ ਸੀਮਨ ਦੀ ਸੀ।
ਅੱਛਾ ਜੀ। ਸੋ ਵੀਡੀਓ ਨੂੰ ਤੁਸੀਂ ਦੋਸਤੋ ਨਾਲ ਦੀ ਨਾਲ ਸ਼ੇਅਰ ਕਰ ਦਿਓ। ਤੇ ਦੁੱਧ ਕਿੰਨੇ ਲੀਟਰ ਦਿੰਦੀ ਹੈ ਜੀ?
ਦੁੱਧ ਵੀਰੇ ਪਹਿਲਾਂ ਸੀ ਬਿਆਲੀ ਲੀਟਰ ਜਦੋਂ ਸੂਈ ਸੀ, ਹੁਣ ਇਸ ਟਾਈਮ ਸੈਂਤੀ ਲੀਟਰ ਆ, ਦੋ ਮੰਥ ਤੋਂ ਉੱਤੇ ਗੱਭਣ।
ਅੱਛਾ ਜੀ, ਠੀਕ ਹੈ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਵੀਡੀਓ ਤੁਸੀਂ ਸ਼ੇਅਰ ਕਰਦੇ ਹੋ ਤਾਂ ਹੋਰ ਵੀ ਜਿਹੜੇ ਸਾਡੇ ਕਿਸਾਨ ਭਰਾ ਵਾ, ਉਹਨਾਂ ਦੇ ਵਿੱਚ ਜਿਹੜੇ ਡੰਗਰ ਪਾਲਣ ਦਾ ਇਹ ਜਜ਼ਬਾ ਪੈਦਾ ਹੁੰਦਾ ਏ। ਸੋ ਜੇ ਆਪਾਂ ਬਾਈ ਕਹਿੰਦਾ ਮਿਹਨਤ ਕਰੀਏ ਤਾਂ ਇੱਥੇ ਸਾਡੇ ਪੰਜਾਬ ਦੇ ਵਿੱਚ ਵੀ ਜਿਹੜਾ ਬੰਦਾ ਭੁੱਖਾ ਨਹੀਂ ਮਰ ਸਕਦਾ। ਸੋ ਬਾਹਰ ਅਸੀਂ ਲੱਖਾਂ ਰੁਪਏ ਲਾ ਕੇ ਜਾਂਦੇ, ਸੋ ਇਸ 'ਤੇ ਇਹ ਸਾਡਾ ਆਪਦਾ ਕੰਮ ਆ, ਸੋ ਇਹ ਕੰਮ ਨਹੀਂ ਛੱਡਣਾ ਚਾਹੀਦਾ। ਸੋ ਪੀਡੀਐਫ ਦੇ ਜਗਰਾਉਂ ਮੇਲੇ 'ਤੇ ਆ ਕੇ ਪਤਾ ਲੱਗਦਾ ਕਿ ਕਿੱਦਾਂ ਸਾਡੇ ਕਿਸਾਨ ਵੀਰ ਆ ਜਿਹੜੇ ਦੁੱਧ ਦੇ ਧੰਦੇ ਦੇ ਵਿੱਚੋਂ ਵਧੀਆ ਕਮਾਈ ਕਰ ਰਹੇ ਆ। ਸੋ ਤੁਸੀਂ ਵੀਡੀਓ ਨੂੰ ਕਰਿਓ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ ਜਗਰਾਉਂ ਦੇ ਪੀਡੀਐਫਏ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਆਪਣੇ ਫੇਸਬੁੱਕ ਪੇਜ ਅਤੇ YouTube channel ਤੇ ਇਸ ਮੇਲੇ ਦੀਆਂ ਝਲਕੀਆਂ ਤੁਹਾਨੂੰ ਦਿਖਾਵਾਂਗੇ। ਮੇਲੇ ਦੇ ਵਿੱਚ ਜੋ ਕੁਝ ਵੀ ਅਸੀਂ ਦੇਖਾਂਗੇ, ਉਹੀ ਕੁਝ ਜਿਹੜਾ ਤੁਹਾਨੂੰ ਅਸੀਂ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਜ਼ਰੂਰ ਕਰਾਂਗੇ। ਸੋ ਤੁਸੀਂ ਸਾਡੇ YouTube channel ਅਤੇ Facebook page ਤੇ ਜੁੜੇ ਰਹੋ।